ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਲੈਕਚਰ ਪੇਸ਼ ਕਰਨ ਜਾ ਰਹੀ ਹਾਂ। ਮੇਰੇ ਲੈਕਚਰ ਦਾ ਵਿਸ਼ੇ ਹੈ ਕਿ ਅਸੀਂ ਸ਼ਹੀਦਾਂ ਦੇ ਵਾਰਿਸ ਹਾਂ। ਅਸੀਂ ਬੜੇ ਹੀ ਮਾਣ ਨਾਲ ਆਖਦੇ ਹਾਂ ਕਿ ਸਾਡੀ ਕੌਮ ਸ਼ਹੀਦਾਂ ਦੀ ਕੌਮ ਹੈ। ਸਾਨੂੰ ਇਸ ਗੱਲ ਤੇ ਫਕਰ ਵੀ ਹੈ। ਫਕਰ ਹੋਵੇ ਵੀ ਕਿਉਂ ਨਾ, ਹੋਰ ਕਿਹੜੀ ਕੌਮ ਹੈ ਜਿਸ ਨੇ 4.25 ਕੁ ਸਾਲਾਂ ਵਿੱਚ ਇੰਨੀਆਂ ਸ਼ਹੀਦੀਆਂ ਦਿੱਤੀਆਂ ਹੋਣ, ਜਿੰਨੀਆਂ ਕਿ ਗਿਣਤੀ ਪੱਖੋਂ ਕਿਸੇ ਛੋਟੀ ਕੌਮ ਨੇ ਦਿੱਤੀਆਂ ਹਨ। ਸ਼ਹੀਦ ਹੋਣ ਵਾਲੇ ਕੇਵਲ ਸਿਪਾਹੀ ਹੀ ਨਹੀਂ, ਬਲਕਿ ਸੰਤ ਸਿਪਾਹੀ ਸਨ, ਕਿਉਂਕਿ ਇਹਨਾਂ ਨੇ ਸ਼ਹੀਦੀਆਂ ਜ਼ਰ ਜੋਰੂ ਜਾਂ ਜ਼ਮੀਨ ਤੇ ਕਬਜ਼ਾ ਕਰਨ ਲਈ ਨਹੀਂ ਦਿੱਤੀਆਂ ਸਨ, ਬਲਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਅਤੇ ਧਰਮ ਅਤੇ ਧਰਮੀ ਪੁਰਖਾਂ ਦੀ ਰਾਖੀ ਲਈ ਦਿੱਤੀਆਂ ਸਨ। ਸ਼ਹੀਦ ਹੋਣ ਵਾਲਿਆਂ ਵਿੱਚ ਜਿੱਥੇ ਰੱਬ ਰੂਪੀ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਸਨ, ਤੇ ਉੱਥੇ ਹੀ ਨਾਲ ਨਾਲ ਗੁਰੂ ਜੀ ਦੇ ਲੱਖਾਂ ਹਜ਼ਾਰਾਂ ਸਿੱਖ ਸਨ, ਜਿਨ੍ਹਾਂ ਨੂੰ ਗੁਣਤੀ ਇਹ ਦਿੱਤੀ ਗਈ ਸੀ, "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਰੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਸਤਿਗੁਰਾਂ ਨੂੰ ਸਿੱਖਾਂ ਦਾ ਸੀਸ ਆਪਣੇ ਲਈ ਨਹੀਂ ਸੀ ਚਾਹੀਦਾ, ਬਲਕਿ ਉਸ ਮਹਾਨ ਕਾਰਜ ਲਈ ਸੀ ਚਾਹੀਦਾ, ਜਿਸ ਕਾਰਜ ਲਈ ਸਤਿਗੁਰਾਂ ਨੇ ਆਪਣਾ ਪਾਵਨ ਸੀਸ ਭੇਟ ਕਰ ਦਿੱਤਾ ਸੀ। ਇਸ ਮਹਾਨ ਕਾਰਜ ਲਈ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਿਸ ਵਿੱਚ ਸਿੱਖਾਂ ਨੇ ਖੁਸ਼ੀ-ਖੁਸ਼ੀ ਆਪਣੇ ਸੀਸ ਦਸਮ ਪਿਤਾ ਅੱਗੇ ਭੇਟ ਕਰ ਦਿੱਤੇ ਸਨ। ਸੰਤ ਭਾਈ ਸੈਣਾ ਸਿੰਘ ਜੀ ਖਾਲਸਾ ਪੰਥ ਸਿਰਜਣਾ ਦੇ ਉਪਦੇਸ਼ ਨੂੰ ਇਸ ਤਰ੍ਹਾਂ ਬਿਆਨ ਕਰਦੇ ਹਨ: "ਅਸੁਰ ਸੰਘਾਰਬੇ ਕੋ, ਦੁਰਜਨ ਕੇ ਮਾਰਬੇ ਕੋ, ਸੰਕਟ ਨਿਬਾਰਬੇ ਕੋ ਖਾਲਸਾ ਬਨਾਇਓ ਹੈ।" ਕਬੀਰ ਜੀ ਉਹਨਾਂ ਮਹਾਨ ਸ਼ਹੀਦਾਂ, ਜਿਨ੍ਹਾਂ ਨੇ ਸ਼ਹੀਦੀਆਂ ਇਸ ਹਕੂਮੀ ਰਾਜ ਨੂੰ ਖਤਮ ਕਰਨ ਲਈ ਦਿੱਤੀਆਂ ਸਨ, ਉਹਨਾਂ ਉੱਪਰ ਇਹ ਫੁਰਮਾਨ ਲਿਖੇ ਹਨ: "ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ।" ਸਤਿਗੁਰਾਂ ਨੇ ਧੁਰ ਕੀ ਬਾਣੀ ਦੇ ਉਪਦੇਸ਼ਾਂ ਨਾਲ ਲੱਖਾਂ ਸੂਰਮਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦੇ ਸਮੂਹ ਨੂੰ ਅਕਾਲ ਪੁਰਖ ਦੀ ਫੌਜ ਆਖਿਆ, ਜਿਨ੍ਹਾਂ ਦਾ ਨਿਸ਼ਾਨਾ ਹਲੇਮੀ ਰਾਜ ਸਥਾਪਿਤ ਕਰਨਾ ਸੀ। ਖਾਲਸਾ ਪੰਥ ਸਿਰਜਣਾ ਦੇ 11 ਕੁ ਸਾਲਾਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਅਜਿਹੇ ਹਲੇਮੀ ਰਾਜ ਦੀ ਝਲਕ ਪੂਰੇ ਸੰਸਾਰ ਨੂੰ ਵਿਖਾ ਦਿੱਤੀ। 18ਵੀਂ ਸਦੀ ਸਿੱਖ ਸੰਘਰਸ਼ ਦੀ ਸਦੀ ਸੀ, ਜਿਸ ਵਿੱਚ ਲੋਕਾਂ ਨੂੰ ਇਹ ਹੁਕਮ ਦਿੱਤਾ ਗਿਆ ਸੀ ਕਿ ਸਿੱਖਾਂ ਨੂੰ ਵੇਖਦੇ ਹੀ ਮਾਰ ਦੇਵੋ।
ਇਹ ਸੰਘਰਸ਼ ਦੀ ਸਦੀ ਗੁਰੂ ਗੋਬਿੰਦ ਸਿੰਘ ਜੀ ਤੋਂ ਹੀ ਸ਼ੁਰੂ ਹੋ ਗਈ ਸੀ। ਸੰਨ 1704, ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਲਗਭਗ 6 ਮਹੀਨਿਆਂ ਤੋਂ ਘੇਰਾ ਪਾ ਕੇ ਰੱਖਿਆ ਗਿਆ ਤੇ ਸਿੱਖਾਂ ਨੂੰ ਕਈ ਦੁੱਖ ਭੁੱਖ ਦੇ ਸੰਕਟਾਂ ਤੋਂ ਨਿਕਲਣਾ ਪਿਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਸਮਾਂ ਵੱਧਦਾ ਗਿਆ। ਕੁਝ ਸਮੇਂ ਬਾਅਦ ਪਹਾੜੀ ਰਾਜਿਆਂ ਅਤੇ ਮੁਗਲਾਂ ਵੱਲੋਂ ਗੁਰੂ ਜੀ ਨੂੰ ਇਹ ਫੁਰਮਾਨ ਆਇਆ ਕਿ ਅਗਰ ਤੁਸੀਂ ਇਸ ਕਿਲ੍ਹੇ ਨੂੰ ਛੱਡ ਦੇਵੋ ਤਾਂ ਤੁਹਾਨੂੰ ਇੱਥੋਂ ਜਾਣ ਦਿੱਤਾ ਜਾਵੇਗਾ ਤੇ ਤੁਹਾਡੇ ਉੱਤੇ ਕੋਈ ਵੀ ਹਮਲਾ ਨਹੀਂ ਕੀਤਾ ਜਾਵੇਗਾ। ਇਸ ਗੱਲ ਦੀ ਗਵਾਹੀ ਭਰਨ ਲਈ ਉਹਨਾਂ ਨੇ ਗਊ ਤੇ ਕੁਰਾਨ ਦੀ ਕਸਮਾਂ ਵੀ ਖਾਧੀਆਂ ਸਨ। ਗੁਰੂ ਜੀ ਨੂੰ ਪਤਾ ਸੀ ਕਿ ਉਹਨਾਂ ਨੇ ਆਪਣੀ ਗੱਲ ਤੇ ਖਰਾ ਨਹੀਂ ਉਤਰਨਾ, ਲੇਕਿਨ ਫਿਰ ਵੀ ਸਮੇਂ ਨੂੰ ਵੇਖਦੇ ਹੋਇਆਂ ਅਤੇ ਸਿੱਖਾਂ ਦਾ ਹੁਕਮ ਮੰਨਦੇ ਹੋਇਆਂ ਗੁਰੂ ਜੀ ਨੇ ਗੜ੍ਹੀ ਨੂੰ ਛੱਡ ਜਾਣ ਦਾ ਫੈਸਲਾ ਕਰ ਲਿਆ। ਗੁਰੂ ਜੀ ਅਤੇ ਸਿੱਖ ਗੜ੍ਹੀ ਚੋਂ ਕੁਝ ਹੀ ਦੂਰ ਪਹੁੰਚੇ ਸਨ ਕਿ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਗਊ ਤੇ ਕੁਰਾਨ ਦੀ ਕਸਮਾਂ ਨੂੰ ਤੋੜ ਕੇ ਉਹਨਾਂ ਤੇ ਹਮਲਾ ਬੋਲ ਦਿੱਤਾ। ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਕੁਝ ਸਿੱਖਾਂ ਨੇ ਕਾਫੀ ਦੇਰ ਤੱਕ ਉਹਨਾਂ ਨੂੰ ਰੋਕ ਕੇ ਰੱਖਿਆ, ਪਰ ਸਰਸਾ ਦਾ ਕਹਿਰ ਵੱਧਦਾ ਗਿਆ ਤੇ ਇਸ ਸਰਸਾ ਦੇ ਕਹਿਰ ਨੇ ਗੁਰੂ ਪਿਤਾ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ। ਇੱਕ ਪਾਸੇ ਮਾਤਾ ਸਾਹਿਬ ਕੌਰ ਤੇ ਕੁਝ ਸਿੱਖ, ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਦੋ ਛੋਟੇ ਸਾਹਿਬਜ਼ਾਦੇ, ਤੀਜੇ ਪਾਸੇ ਗੁਰੂ ਪਿਤਾ, ਦੋ ਵੱਡੇ ਸਾਹਿਬਜ਼ਾਦੇ ਤੇ 40 ਕੁ ਸਿੱਖ ਜੋ ਕਿ ਬੁੱਧੀ ਚੰਦ ਦੀ ਗੜ੍ਹੀ ਚਮਕੌਰ ਵਿਖੇ ਆ ਕੇ ਠਹਿਰ ਗਏ। ਇਸ ਗੜ੍ਹੀ ਨੂੰ ਸਿੱਖ ਇਤਿਹਾਸ ਵਿੱਚ ਕੱਚੀ ਗੜ੍ਹੀ ਦਾ ਨਾਮ ਦਿੱਤਾ ਗਿਆ ਹੈ। ਸਵੇਰ ਹੁੰਦਿਆਂ ਹੀ ਗੜ੍ਹੀ ਨੂੰ ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਵੈਰੀਆਂ ਨੇ ਘੇਰ ਦਿੱਤਾ। ਗੁਰੂ ਜੀ ਨੇ ਹੁਕਮ ਦਿੱਤਾ ਕਿ ਪੰਜ-ਪੰਜ ਸਿੱਖਾਂ ਦੇ ਜਥੇ ਗੜ੍ਹੀ ਚੋਂ ਬਾਹਰ ਜਾਣਗੇ ਤੇ ਵੈਰੀਆਂ ਨਾਲ ਮੁਕਾਬਲਾ ਕਰਨਗੇ। ਹੁਕਮ ਅਨੁਸਾਰ ਪੰਜ-ਪੰਜ ਸਿੱਖਾਂ ਦੇ ਜਥੇ ਗੜ੍ਹੀ ਚੋਂ ਬਾਹਰ ਜਾਣ ਲੱਗ ਪਏ ਤੇ ਵੈਰੀਆਂ ਉੱਤੇ ਭੁੱਖੇ ਸ਼ੇਰਾਂ ਵਾਂਗੂ ਟੁੱਟ ਪਏ। ਜਿੱਥੇ ਜਿਸ ਨੂੰ ਭੱਜਣ ਦਾ ਰਾਹ ਮਿਲਿਆ, ਉਹ ਉੱਥੇ ਭੱਜ ਗਿਆ। ਪੂਰੇ ਦਿਨ ਜੰਗ ਜਾਰੀ ਰਹੀ, ਜਿਸ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ 30 ਸਿੱਖ ਸ਼ਹਾਦਤ ਦਾ ਜਾਮ ਪੀ ਗਏ। ਰਾਤ ਨੂੰ ਕੁਝ ਸਿੱਖਾਂ ਨੇ ਗੁਰੂ ਜੀ ਨੂੰ ਆ ਕੇ ਕਿਹਾ ਕਿ ਤੁਸੀਂ ਇਸ ਗੜ੍ਹੀ ਨੂੰ ਛੱਡ ਦੇਵੋ, ਤਾਂ ਜੋ ਕਿ ਸਾਡਾ ਇਹ ਜੋ ਸੰਘਰਸ਼ ਹੈ ਉਹ ਜਾਰੀ ਰਹਿ ਸਕੇ। ਸਿੱਖਾਂ ਨੇ ਗੁਰੂ ਪੰਥ ਵੱਲੋਂ ਗੁਰੂ ਜੀ ਨੂੰ ਇਹ ਹੁਕਮ ਦਿੱਤਾ ਤੇ ਹੁਕਮ ਨੂੰ ਮੰਨਦੇ ਹੋਇਆਂ ਗੁਰੂ ਜੀ ਨੇ ਰਾਤੋਂ ਰਾਤ ਗੜ੍ਹੀ ਨੂੰ ਛੱਡ ਦਿੱਤਾ। ਸਵੇਰ ਹੁੰਦਿਆਂ ਹੀ ਜਿੰਨੇ ਕੁ ਸਿੱਖ ਗੜ੍ਹੀ 'ਚ ਬਚੇ ਸਨ, ਉਹ ਵੀ ਸ਼ਹਾਦਤ ਦਾ ਜਾਮ ਪੀ ਗਏ। ਦੂਜੇ ਪਾਸੇ ਸਰਹੰਦ ਵਿਖੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਤਸੀਹੇ ਦੇ ਕੇ ਜ਼ਿੰਦਾ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੋਂ ਥੱਲੇ ਸੁੱਟ ਦਿੱਤਾ ਗਿਆ। ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤਿੰਨ ਸਿੱਖ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਵੀ ਇਸੇ ਤਰ੍ਹਾਂ ਦਿੱਲੀ ਵਿੱਚ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ।
ਇਸੇ ਤਰ੍ਹਾਂ ਨੌਵੇਂ ਤੇ 10ਵੇਂ ਪਾਤਸ਼ਾਹ ਜੀ ਦੇ ਸਮੇਂ ਸ਼ਹੀਦ ਹੋਏ ਸਿੱਖਾਂ ਨੇ ਇਸ ਸੰਘਰਸ਼ ਦੀ ਨੀਂਹ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ, ਜਿਸ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ, ਜਿਨ੍ਹਾਂ ਨੇ ਨੌਜਵਾਨਾਂ ਨੂੰ ਦ੍ਰਿੜਤਾ ਤੇ ਵਿਸ਼ਵਾਸ ਤੇ ਪਹਿਰਾ ਦੇਣ ਦੀ ਸਿੱਖਿਆ ਦਿੱਤੀ। ਇਹਨਾਂ ਮਹਾਨ ਸ਼ਹੀਦੀਆਂ ਕਰਕੇ ਹੀ ਸਿੱਖਾਂ ਦੀ ਕੌਮ ਨੂੰ ਸ਼ਹੀਦਾਂ ਦੀ ਕੌਮ ਆਖਿਆ ਜਾਂਦਾ ਹੈ। ਪਰ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਸ਼ਹੀਦਾਂ ਦੀ ਕੌਮ ਨਾ ਹੀ ਇਸ ਦੀ ਮੈਂਬਰ ਕਹਿਲਾਉਣ ਦੇ ਕਾਬਿਲ ਹੈ, ਨਾ ਹੀ ਇਸ ਦਾ ਵਾਰਿਸ। ਦੁਨਿਆਵੀ ਗੱਲ ਤਾਂ ਇੱਕ ਪਾਸੇ, ਅਸੀਂ ਤਾਂ ਪੰਜਾਬ ਦੇ ਹਰੇਕ ਪ੍ਰਾਣੀ ਤੱਕ ਗੁਰੂ ਸਾਹਿਬਾਨ ਦਾ ਸੰਦੇਸ਼ ਵੀ ਨਾ ਪਹੁੰਚਾ ਸਕੇ, ਜਿਸ ਦਾ ਨਤੀਜਾ ਅੱਜ ਪਤਿਤ ਪੁਣੇ ਵਿੱਚ ਨਿਕਲ ਰਿਹਾ ਹੈ। ਇਹ ਇੱਕ ਬੜੀ ਹੀ ਕੜਵੀ ਸੱਚਾਈ ਹੈ ਕਿ ਸ਼ਹੀਦਾਂ ਦੀ ਕੌਮ ਅੱਜ ਆਪਣੇ ਇਸੀ ਵੱਡੀ ਵਡਿਆਈ ਨੂੰ ਆਪ ਹੀ ਤਿਆਗਦੀ ਜਾ ਰਹੀ ਹੈ ਤੇ ਸ਼ਹੀਦਾਂ ਦੀ ਕੌਮ ਦਾ ਵਾਰਿਸ ਹੋਣ ਦਾ ਹੱਕ ਵੀ ਗੁਆਉਂਦੀ ਜਾ ਰਹੀ ਹੈ। ਅੰਤ 'ਚ ਦੋ ਗੱਲਾਂ ਨੌਜਵਾਨਾਂ ਨੂੰ ਆਖਣੀਆਂ ਹਨ। ਇਹ ਠੀਕ ਹੈ ਕਿ ਪਿਛਲੀ ਪੀੜ੍ਹੀ ਨੇ ਆਪਣੇ ਫਰਜ਼ਾਂ ਨੂੰ ਨਹੀਂ ਪਛਾਣਿਆ ਤੇ ਤੁਹਾਨੂੰ ਸਿੱਖੀ ਵੱਲ ਜੋੜਨ ਦਾ ਗੈਰ ਯਤਨ ਨਹੀਂ ਕੀਤਾ। ਇਹ ਵੀ ਠੀਕ ਹੈ ਕਿ ਕੌਮੀ ਲੀਡਰਾਂ ਦੇ ਕਿਰਦਾਰਾਂ ਨੇ ਤੁਹਾਡੀ ਦਿਲਾਂ ਵਿੱਚ ਸਿੱਖੀ ਪ੍ਰਤੀ ਨਫ਼ਰਤ ਭਰ ਦਿੱਤੀ ਹੈ, ਜਿਸ ਦਾ ਫਲਸਰੂਪ ਅੱਜ ਤੁਸੀਂ ਗੁਰੂ ਤੋਂ, ਗੁਰਮਤਿ ਤੋਂ, ਸਿੱਖ ਸੱਭਿਆਚਾਰ ਤੋਂ ਅਤੇ ਸਿੱਖੀ ਸਰੂਪ ਤੋਂ ਦੂਰ ਚਲੇ ਗਏ ਹੋ। ਪਰ ਐਨੀ ਜਿਹੀ ਗੱਲ ਨਾਲ ਤਸੱਲੀ ਨਹੀਂ ਲੈ ਲੈਣੀ ਚਾਹੀਦੀ ਤੇ ਆਪਣੇ ਫਰਜ਼ਾਂ ਨੂੰ ਨਹੀਂ ਭੁੱਲ ਜਾਣਾ ਚਾਹੀਦਾ ਕਿ ਬਾਣੇ ਅਤੇ ਬਾਣੀ ਤੋਂ ਬਗਾਵਤ ਕਰਦੇ ਹੋਇਆਂ ਤੁਹਾਨੂੰ 6 ਤੇ 8 ਸਾਲਾਂ ਦੇ ਸਾਹਿਬਜ਼ਾਦਿਆਂ ਦਾ ਖਿਆਲ ਨਹੀਂ ਆਉਂਦਾ, ਜਿਨ੍ਹਾਂ ਨੇ ਇਸ ਸਿੱਖੀ ਦੀ ਫੁਲਵਾੜੀ ਨੂੰ ਹਰਾ ਭਰਾ ਰੱਖਣ ਲਈ ਕਈ ਤਰੀਕਿਆਂ ਦੇ ਲੋਭ ਲਾਲਚ ਨੂੰ ਠੋਕਰ ਮਾਰ ਕੇ ਮੌਤ ਨੂੰ ਗਲ ਅਪਣਾਇਆ ਸੀ। ਕੀ ਤੁਸੀਂ ਗੁਰਦੁਆਰਿਆਂ ਵਿੱਚ ਹੁੰਦੀ ਅਰਦਾਸ ਨਹੀਂ ਸੁਣਦੇ, ਜਿਸ ਵਿੱਚ ਰੋਜ਼ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਜਿਨ੍ਹਾਂ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹ ਪੰਜ ਕਕਾਰ ਜੋ ਕਿ ਸਾਨੂੰ ਗੁਰੂ ਜੀ ਨੇ ਬਖਸ਼ੇ ਹਨ, ਅਗਰ ਅਸੀਂ ਇਹ ਪੰਜ ਕਕਾਰ ਤਿਆਗ ਦਈਏ ਤਾਂ ਸਾਨੂੰ ਸਿੱਖੀ ਦਾ ਅੰਤ ਸਾਹਮਣੇ ਨਜ਼ਰ ਆਵੇਗਾ। ਅਗਰ ਅਸੀਂ ਦਸਤਾਰ ਨਾ ਸਜਾਈਏ, ਕੜਾ ਨਾ ਪਾਈਏ, ਕੇਸ ਦਾੜ੍ਹੀ ਕਤਲ ਕਰਵਾਈਏ, ਤਾਂ ਇਹ ਤੁਹਾਨੂੰ ਪੂਰੀ ਇਮਾਨਦਾਰੀ ਨਾਲ ਆਖਿਆ ਜਾ ਸਕਦਾ ਹੈ ਕਿ ਇਸ ਦਾ ਨਤੀਜਾ ਬੜਾ ਹੀ ਮੰਦਭਾਗਾ ਅਤੇ ਮੁਸੀਬਤ ਭਰਿਆ ਹੋਵੇਗਾ, ਕਿਉਂਕਿ ਇਹ ਪੰਜ ਕਕਾਰ ਹੀ ਹਨ ਜੋ ਕਿ ਸਾਨੂੰ ਇੱਕ ਸੰਗਠ ਵਿੱਚ ਜੋੜ ਕੇ ਰੱਖਦੇ ਹਨ, ਸਾਨੂੰ ਸਿੱਖ ਹੋਣ ਦਾ ਮਹਿਸੂਸ ਕਰਵਾਉਂਦੇ ਹਨ ਤੇ ਸਾਨੂੰ ਸਿੱਖੀ ਦੀ ਰਾਹ ਤੇ ਤੋਰਦੇ ਹਨ। ਇਸ ਕਰਕੇ ਆਓ, ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਕਰਨ ਲਈ ਇਕੱਤਰ ਹੋਏ ਹਾਂ। ਅੱਜ ਇਹ ਪ੍ਰਣ ਕਰੀਏ, ਗੁਰੂ ਵਾਲੇ ਬਣੀਏ, ਪੰਜ ਕਕਾਰੀ ਵਰਦੀ ਧਾਰਨ ਕਰੀਏ, ਗੁਰੂ ਦੇ ਸੱਚੇ ਸਿੱਖ ਬਣੀਏ ਅਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।